ਜੀ ਨੂੰ ਕਹਿੰਦੇ ਨੇ ਕਿ ਜੀਜੇ ਨੇ ਬੜਾ ਲਾਇਆ ਜ਼ੋਰ, ਸਾਲਾ ਫਿਰ ਵੀ ਸਲਾਖਾਂ ਦੇ ਅੰਦਰ।
ਦੇਖੋ ਜੀ, ਜਦੋਂ ਕੋਈ ਕਹਾਣੀ ਫਿਰ ਇਸ ਲੋਟ ਟੇਢੀ ਹੋ ਜਾਂਦੀ ਹੈ, ਫਿਰ ਜਾਣਾ ਪੈਂਦਾ ਹੈ ਨਾ।
ਹਾਂ,
ਗੱਲ ਇਹ ਹੈ ਵੀ ਸੱਤ ਦਿਨ ਦਾ ਰਿਮਾਂਡ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਚਾਰ ਦਿਨ ਦਾ ਰਿਮਾਂਡ ਮਿਲ ਗਿਆ ਉਸ ਤੋਂ ਬਾਅਦ ਜਿਹੜੇ ਸਰਕਾਰੀ ਵਕੀਲ ਸੀ ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਵੀ ਜੋ ਅਸੀਂ ਇਨਵੈਸਟੀਗੇਸ਼ਨ ਕਰਨੀ ਸੀ ਅਰਲੀਅਰ ਉਹ ਅਸੀਂ ਕਰ ਲਈ, ਇਹਨਾਂ ਨੂੰ ਹੁਣ ਮਤਲਬ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ ਜਾਵੇ।
ਹੂੰ, ਜੀ। ਹੂੰ, ਹੂੰ,
ਤਾਂ ਜੱਜ ਸਾਹਿਬ ਨੇ ਮਤਲਬ ਉਹਨਾਂ ਦਾ ਜਦੋਂ ਉਹ ਲਿਖਿਆ ਹੋਇਆ ਪੜ੍ਹ ਲਿਆ, ਐਪਲੀਕੇਸ਼ਨ ਲਿਖ ਕੇ ਦਿੱਤੀ, ਤੇ ਉਧਰੋਂ ਰਿਮਾਂਡ ਦਾ ਜਿਹੜਾ ਸਮਾਂ ਸੀਗਾ ਉਹ ਕੱਲ੍ਹ ਪੂਰਾ ਹੋ ਗਿਆ।
ਜੀ,
ਫਿਰ ਉਹਨਾਂ ਕੋਲੇ ਇਹੀ ਚਾਰਾ ਸੀਗਾ ਕਿ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਹੀ ਭੇਜਿਆ ਜਾਵੇ, ਤੇ ਕਿਉਂਕਿ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਰਿਮਾਂਡ ਮਤਲਬ ਲੈ ਸਕਦੇ ਸੀਗੇ।
ਹੂੰ, ਜੀ।
ਜਿਹੜਾ ਹੁਣ ਤਿੰਨ ਦਿਨ ਦਾ ਰਿਮਾਂਡ ਬਾਕੀ ਹੈ, ਉਹ ਇਹ ਜੇ ਲੋੜ ਪਈ ਇਹਨਾਂ ਨੂੰ ਵੀ ਕਿਸੇ ਥਾਂ ਜਾ ਕੇ ਪੁੱਛ ਪੜਤਾਲ ਕਰਨੀ ਹੈ ਜਾਂ ਕਿਤੇ ਜਾ ਕੇ ਕੋਈ ਚੀਜ਼ ਦੇਖਣੀ ਹੈ ਨਾਲ ਜਾ ਕੇ ਮਜੀਠੀਆ ਸਾਹਿਬ ਨੂੰ, ਤਾਂ ਮਤਲਬ ਉਹ ਲਿਜਾ ਸਕਦੇ ਨੇ।
ਹੂੰ, ਜੀ, ਜੀ,
ਤੇ ਨਹੀਂ ਮਤਲਬ ਜੋ ਇਹ ਚੌਦਾਂ ਦਿਨਾਂ ਵਾਸਤੇ ਨਿਆਂਇਕ ਹਿਰਾਸਤ ਹੁੰਦੀ ਹੈ ਉਹ ਭੇਜ ਦਿੱਤੇ ਨੇ, ਕਿਉਂਕਿ ਚੌਦਾਂ ਚੌਦਾਂ ਦਿਨਾਂ ਬਾਅਦ ਫਿਰ ਤਰੀਕਾਂ ਪੈਂਦੀਆਂ ਜੀ। ਜਿੰਨਾ ਚਿਰ ਮੁਕੱਦਮਾ ਦੇ ਵਿੱਚ ਚਲਾਨ ਨਹੀਂ ਪੇਸ਼ ਹੁੰਦਾ ਉਨੀ ਦੇਰ ਤੱਕ ਚੌਦਾਂ ਚੌਦਾਂ ਦਿਨਾਂ ਦੀਆਂ ਤਰੀਕਾਂ ਪੈਂਦੀਆਂ ਨੇ, ਜਿਹਦਾ ਪ੍ਰੋਸੈਸ ਅੱਜ ਤੋਂ ਸ਼ੁਰੂ ਹੋ ਗਿਆ।
ਜੀ,
ਮਤਲਬ ਹੁਣ ਵਿੱਚ ਉਹ ਆਪਦੀ ਬੇਲ ਵਾਲੇ ਪਾਸੇ ਚੱਲਣਗੇ, ਤੇ ਜਿਹੜਾ ਇਹ ਜੁਡੀਸ਼ਰੀ ਸਿਸਟਮ ਹੈ ਇਹ ਮਤਲਬ ਚੌਦਾਂ ਚੌਦਾਂ ਦੇ ਨਾਲ ਚੱਲੂਗਾ।
ਹੂੰ,
ਜਦੋਂ ਇਹਨਾਂ ਨੇ ਚਲਾਨ ਪੇਸ਼ ਕਰਤਾ, ਸਬੂਤ ਇਹਨਾਂ ਕੋਲੇ ਵਧੀਆ ਪੱਠੇ ਹੋ ਗਏ, ਫਿਰ ਚਲਾਨ ਪੇਸ਼ ਹੋ ਜਾਊਗਾ। ਫਿਰ ਤਰੀਕ ਥੋੜੀ ਜਿਹੀ ਹੈ ਜਿਹੜੀ ਉਹ ਵੱਧ ਲੰਬੀ, ਫਿਰ ਮਹੀਨੇ 'ਚ ਇੱਕ ਤਰੀਕ ਪੈਂਦੀ ਹੁੰਦੀ ਹੈ, ਨਹੀਂ ਮਹੀਨੇ ਦੇ ਵਿੱਚ ਦੋ ਤਰੀਕਾਂ ਪੈਂਦੀਆਂ ਨੇ।
ਜੀ, ਜੀ,
ਇਹਦਾ ਜਿਹੜਾ ਆਪਾਂ ਨੂੰ ਨੌਲੇਜ ਹੈ ਉਹ ਤੁਹਾਡੇ ਨਾਲ ਸਾਂਝੀ ਕਰ।
ਜੀ। ਪਰ ਉੱਥੇ ਹੀ ਮਜੀਠੀਆ ਦੀ ਪਤਨੀ ਦੇ ਵੱਲੋਂ ਇੱਕ ਰੀਲ ਹੈ ਜਿਹੜੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਮਜੀਠੀਏ ਤੋਂ ਡਰ ਰਹੀ ਹੈ। ਜਿਵੇਂ ਕਿ ਪਿੱਛੇ ਜੇ ਮੂਵੀ ਸੀ, ਬੜੀ ਪੁਰਾਣੀ ਸ਼ੋਲੇ ਮੂਵੀ ਸੀ, ਤੇ ਉਹਦੇ ਵਿੱਚ ਗੱਬਰ ਸੀ, ਵੀ ਬੱਚਿਆਂ ਨੂੰ ਕਹਿੰਦੇ ਸੀ ਵੀ ਗੱਬਰ ਆ ਗਿਆ, ਤੇ ਹੁਣ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਮਜੀਠਾ ਆ ਗਿਆ, ਮਜੀਠਾ। ਤੇ ਇਸ ਦੇ ਨਾਲ ਹੀ ਜਿਹੜੇ ਮਨਦੀਪ ਮੰਨਾ ਨੇ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਗੱਬਰ ਦਾ ਰੋਲ ਸੀ ਉਹ ਤਾਂ ਨੈਗੇਟਿਵ ਸੀ, ਉਹ ਲੋਕਾਂ ਨੂੰ ਲੁੱਟਦਾ ਸੀ, ਲੋਕਾਂ ਦੇ ਘਰਾਂ ਨੂੰ ਲੁੱਟਦਾ ਸੀ, ਇੱਜ਼ਤਾਂ ਨੂੰ ਹੱਥ ਪਾਉਂਦਾ ਸੀ। ਪਰ ਜੇਕਰ ਗੱਲ ਕਰੀਏ ਮਜੀਠੀਏ ਦੀ ਤਾਂ ਉਹਨਾਂ ਨੇ ਕੰਪੇਅਰ ਕਰਤਾ ਵੀ ਮਜੀਠੀਏ ਨੇ ਚਿੱਟਾ ਵੇਚ-ਵੇਚ ਲੋਕਾਂ ਨੂੰ ਲੁੱਟ ਲਿਆ।
ਦੇਖੋ, ਗੱਲ ਇਹ ਹੈ ਜੀ, ਮਜੀਠੀਏ ਨੇ ਚਿੱਟਾ ਵੇਚਿਆ ਜਾਂ ਨਾ ਵੇਚਿਆ ਇਹ ਤਾਂ ਕੋਰਟਾਂ ਦਾ ਕੰਮ ਹੈ।
ਜੀ,
ਜਿਹੜਾ ਇਸ ਸਾਰੇ ਮਸਲੇ ਦੇ ਸਾਰਾ ਜਿਹੜਾ ਇਹਦੇ ਵਿੱਚ ਮਤਲਬ ਮੈਡਮ ਗਨੀਵ ਕੌਰ ਦਾ ਜਿਹੜਾ ਕੱਦ ਹੈ ਉਹ ਕਾਫੀ ਉੱਚਾ ਹੋਇਆ, ਚਾਹੇ ਮਜੀਠੀਏ ਦਾ ਚਾਹੇ ਇਹ ਬਾਦਲ ਪਰਿਵਾਰ ਦਾ ਕੱਦ ਘੱਟ ਜੇ ਚਾਹੇ ਨਾ ਘਟੇ, ਪਰ ਮਤਲਬ ਮੈਡਮ ਗਨੀਵ ਕੌਰ ਦਾ ਜਿਹੜਾ ਕੱਦ ਹੈ ਉਹ ਕਾਫੀ ਮਤਲਬ ਸਲਾਹੁਣਯੋਗ ਹੈ, ਕਿਉਂਕਿ ਉਹਨੇ ਬੜੇ ਠੰਮੇ ਨਾਲ ਤੇ ਹੌਸਲੇ ਨਾਲ ਸਾਰੀਆਂ ਇਹ ਮੁਸੀਬਤਾਂ ਨੂੰ ਟੈਕਲ ਕੀਤਾ, ਜਿਹਦੀ ਮਤਲਬ ਐ ਕਹਿ ਦਈਏ ਵੀ ਲੋਕਾਂ ਦੇ ਵਿੱਚ ਕਾਫੀ ਪ੍ਰਸ਼ੰਸਾ ਵੀ ਹੋ ਰਹੀ ਹੈ।
ਹੂੰ, ਜੀ, ਹੂੰ, ਹੂੰ,
ਕਹਿਣ ਵਾਲਾ ਚਾਹੇ ਕੋਈ ਕੁਝ ਕਹੀ ਜਾਵੇ, ਇਹ ਗੱਲ ਕਰ ਕੁਝ ਲੋਕ ਨੇ ਜਿਹੜੇ ਸਿਆਣੇ ਲੋਕ, ਉਹ ਮਤਲਬ ਕਹਿੰਦੇ ਵੀ ਮੌਕੇ ਕਿਸੇ ਦੇ ਉੱਤੇ ਵੀ ਮੌਕੇ ਤੇ ਇਹ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਂਦੀ ਹੈ, ਘਬਰਾਹਟ ਹੋ ਜਾਂਦੀ ਹੈ, ਉਸਨੇ ਬਿਨਾਂ ਘਬਰਾਹਟ ਕੀਤੇ ਸਾਰੇ ਕਾਸੇ ਨੂੰ ਮਤਲਬ ਵਧੀਆ ਫੇਸ ਕੀਤਾ।
ਜੀ ਜੀ ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਜਿਵੇਂ ਕਿ ਅਰਸ਼ਦੀਪ ਕਲੇਰ ਐਡਵੋਕੇਟ ਨੇ, ਉਹ ਜਦੋਂ ਅਦਾਲਤ ਦੇ ਵਿੱਚੋਂ ਬਾਹਰ ਆਏ ਉਹਨਾਂ ਦੀ ਪੇਸ਼ੀ ਤੋਂ ਬਾਅਦ, ਤਾਂ ਉਹਨਾਂ ਨੇ ਇੱਕ ਵੱਡੇ ਬਿਆਨ ਦਿੱਤੇ ਨੇ ਕਿ ਜੋ ਕਿ ਇਹਨਾਂ ਨੇ ਉਹਨਾਂ ਉੱਤੇ ਜਾਇਦਾਦ ਨੂੰ ਲੈ ਕੇ ਕੀਤੇ ਸੀ ਜਾਂ ਫਿਰ ਉੱਨੀ ਮੋਬਾਈਲ ਫੋਨ ਨੂੰ ਲੈ ਕੇ ਉਹਨਾਂ ਦੇ ਉੱਪਰ ਕੇਸ ਦਰਜ ਕੀਤੇ ਗਏ ਸੀ, ਉੱਨੀਆਂ ਦੇ ਵਿੱਚੋਂ ਉਹਨਾਂ ਨੂੰ, ਹਾਂਜੀ ਮਾਫ ਕਰਨਾ, ਉਨੱਤੀ, ਤੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਇੱਕ ਵੀ ਮੋਬਾਈਲ ਨਹੀਂ ਮਿਲਿਆ।
ਉਨੱਤੀ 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 ਦੇਖੋ ਜੀ, ਜਿਹੜੇ ਕਲੇਰ ਸਾਹਿਬ ਨੇ ਇੱਕ ਸੀਨੀਅਰ ਵਕੀਲ ਨੇ, ਬੜੇ ਵਧੀਆ ਮਤਲਬ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਗੱਲ ਕਰ ਬਸ ਇਹਨਾਂ ਤੋਂ ਕੀ ਹੋਇਆ ਨਾ, ਜਿੱਥੇ ਪਿੱਛੇ ਇਹਨਾਂ ਨੇ ਦਰਖਾਸਤ ਦੇਣੀ ਸੀ ਜੱਜ ਸਾਹਿਬ ਦੇ, ਉੱਥੇ ਛੇ ਜੂਨ ਪੈ ਗਿਆ, ਛੇ ਜੁਲਾਈ ਪਾਉਣਾ ਸੀਗਾ।
ਹੂੰ
ਇਸ ਕਰਕੇ ਚਾਰ ਦਿਨ ਦਾ ਜਿਹੜਾ ਰਫੜ ਮਜੀਠੀਆ ਸਾਹਿਬ ਦੇ ਰਿਮਾਂਡ ਵਾਲਾ ਹੋਰ ਵੱਧ ਗਿਆ। ਮਤਲਬ ਇਹਨਾਂ ਨੂੰ ਥੋੜਾ ਜਿਹਾ ਨਾ ਜ਼ਿਆਦਾ ਘਬਰਾਹਟ ਦੇ ਵਿੱਚ ਆ ਕੇ, ਜ਼ਿਆਦਾ ਕਾਹਲ ਦੇ ਵਿੱਚ ਨਹੀਂ, ਥੋੜਾ ਜਿਹਾ ਕੰਮ ਨੂੰ ਸ਼ਾਂਤੀਪੂਰਵਕ ਕਰਨਾ ਚਾਹੀਦਾ ਤੇ ਹਰ ਇੱਕ ਚੀਜ਼ ਹੈ ਜਿਹੜੀ ਉਹ ਚੰਗੀ ਤਰ੍ਹਾਂ ਘੋਖ ਪਰਖ ਕੇ ਫੇਰ ਹੀ ਕਹਿਣੀ ਚਾਹੀਦੀ ਹੈ।
ਹੂੰ
ਬੜੇ ਸਿਆਣੇ ਤੇ ਸੁਲਝੇ ਹੋਏ ਵਕੀਲ ਨੇ, ਹਰ ਇੱਕ ਗੱਲ ਨੂੰ ਦਲੀਲ ਨਾਲ ਜਵਾਬ ਦਿੰਦੇ ਨੇ। ਗੱਲ ਕਰ ਵੀ ਚਾਰ ਦਿਨ ਵੱਧ ਲਵਾਉਣ ਵਾਸਤੇ ਮਤਲਬ ਇਹਨਾਂ ਨੇ ਉਹ ਫਿਰ ਐਪਲੀਕੇਸ਼ਨ ਲਾਤੀ, ਐਪਲੀਕੇਸ਼ਨ ਕੱਟ ਲਈ, ਉਹ ਮਾਨਯੋਗ ਜੱਜ ਸਾਹਿਬ ਕਹਿੰਦੇ ਵੀ ਉਹ ਪਰਮਿਸ਼ਨ ਨਹੀਂ ਲਈ, ਇਸ ਕਰਕੇ ਮਤਲਬ ਜਿਹੜਾ ਰਿਮਾਂਡ ਸੀ ਚਾਰ ਦਿਨ ਦਾ ਵੱਧ ਗਿਆ।
ਹੂੰ
ਹੋ ਸਕਦਾ ਜੇ ਰਿਮਾਂਡ ਉੱਦੇ ਖਤਮ ਹੁੰਦਾ ਤਾਂ ਉੱਦੇ ਹੀ ਆਹ ਕਾਰਵਾਈ ਹੋ ਜਾਂਦੀ ਜਿਹੜੀ ਹੁਣ ਹੋਈ ਹੈ।
ਜੀ ਪਰ ਜੇਕਰ ਗੱਲ ਕਰਦੇ ਹਾਂ ਮਜੀਠੀਏ ਦੀ, ਤਾਂ ਉੱਥੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਮਜੀਠੀਆ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੀਐਮ ਦੇ ਰੂਪ ਦੇ ਵਿੱਚ ਵੀ ਮਜੀਠੀਆ ਨੂੰ ਦੇਖਿਆ ਜਾ ਸਕਦਾ। ਅਕਾਲੀ ਦਲ ਦੇ ਜਿਹੜੇ ਸੁਖਬੀਰ ਪ੍ਰਧਾਨ ਨੇ ਪਾਰਟੀ ਦੇ, ਤੇ ਵੀ ਉਹਨਾਂ ਨੂੰ ਉਸ ਅਹੁਦੇ ਤੋਂ ਉਤਾਰਿਆ ਵੀ ਜਾ ਸਕਦਾ।
ਦੇਖੋ ਜੀ, ਇਸ ਨਾਲ ਹੁਣ ਜੇ ਮਤਲਬ ਉਹ ਪਾਕ ਸਾਫ ਹੋ ਕੇ ਨਿਕਲਦਾ ਫਿਰ ਤਾਂ ਕੱਦ ਵੱਧਦਾ ਹੀ ਹੈ।
ਜੀ।
ਜੇ ਹੁਣ ਕਿਸੇ ਘਟਨਾਕ੍ਰਮ ਦੇ ਵਿੱਚ ਉਲਝ ਕੇ ਰਹਿ ਜਾਂਦਾ ਫਿਰ ਤਾਂ ਕਾਹਦਾ ਸੀਐਮ, ਤੇ ਜੇ ਉਹ ਪਾਕ ਸਾਫ ਨਿਕਲ ਜਾਂਦਾ ਤਾਂ ਮਤਲਬ ਉਹਦਾ ਵੀ ਕੱਦ ਵਧੂਗਾ।
ਹੂੰ
ਇਹ ਤਾਂ ਹੁੰਦਾ ਹੀ ਹੈ ਜੀ ਕਿਸੇ ਵੀ ਬੰਦੇ ਦਾ। ਉਹ ਜੇ ਆਪਾਂ ਇਹ ਤਾਂ ਚਲੋ ਹਾਈ ਪ੍ਰੋਫਾਈਲ ਨੇ, ਜੇ ਨਾਰਮਲ ਬੰਦਾ ਵੀ ਕੋਈ ਜੇਲ੍ਹ ਦੇ ਵਿੱਚ ਜਾਂਦਾ, ਉੱਥੋਂ ਉਹ ਬਰੀ ਹੋ ਕੇ ਨਿਕਲਦਾ, ਤਾਂ ਉਹਦਾ ਆਲੇ ਦੁਆਲੇ ਤੇ ਸਮਾਜ ਦੇ ਵਿੱਚ ਮਤਲਬ ਉਹ ਕੈਦੀ ਵਾਲਾ ਜਿਹੜਾ ਇੰਪ੍ਰੈਸ਼ਨ ਹੈ ਉਹ ਨਹੀਂ ਪੈਂਦਾ।
ਹੂੰ
ਇੱਕ ਵਧੀਆ ਇਨਸਾਨ ਦੇ ਤੌਰ ਤੇ ਕਰਕੇ ਲੋਕ ਮਤਲਬ ਉਹਦੀਆਂ ਸਲਾਹਾਂ ਲੈਣ ਲੱਗ ਜਾਂਦੇ ਨੇ।
ਹੂੰ
ਇਹੀ ਗੱਲ ਇਹ ਹੈ ਵੀ ਜੇ ਉਹ ਪਾਕ ਸਾਫ ਨਿਕਲਦੇ ਨੇ ਤਾਂ ਉਹਨਾਂ ਦਾ ਕੱਦ ਵਧੇਗਾ। ਇਹ ਤਾਂ ਗੱਲ ਠੀਕ ਹੈ ਵੀ ਜੇ ਸੀਐਮ ਦੇ ਅਹੁਦੇ ਦਾ, ਕਿਉਂਕਿ ਕੁਝ ਕਾਂਗਰਸੀ ਆਗੂ ਵੀ ਮਤਲਬ ਜਿਹੜੇ ਇੱਧਰ ਸੀਐਮ ਬਣਾ ਕੇ ਰਾਜੀ ਨੇ, ਇਹਨਾਂ ਦੇ ਪੱਖ ਦੇ ਵਿੱਚ ਕਾਫੀ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਹੈ ਅਤੇ ਸਾਥ ਵੀ ਦੇ ਰਹੇ ਨੇ।
ਹੂੰ ਹੂੰ
ਗੱਲ ਕਰ ਇਹ ਹੈ ਵੀ ਹੁਣ ਇਹ ਤਾਂ ਮਾਨਯੋਗ ਕੋਰਟਾਂ ਨੇ ਫੈਸਲਾ ਕਰਨਾ, ਉਹਨਾਂ ਨੇ ਦੇਖਣਾ ਸਬੂਤ ਸਬੂਤ ਇਹ ਕਿਸ ਸਰਕਾਰ ਕਿਸ ਤਰ੍ਹਾਂ ਪੇਸ਼ ਕਰਦੀ ਹੈ, ਉਹ ਆਪਦੇ ਸਬੂਤ ਕਿਸ ਤਰ੍ਹਾਂ ਪੇਸ਼ ਕਰਦਾ ਹੈ। ਇਹ ਸਬੂਤਾਂ ਨੂੰ ਦੇਖ ਕੇ ਉਸ ਤੋਂ ਬਾਅਦ ਜੱਜ ਸਾਹਿਬ ਫੈਸਲਾ ਦੇਣਗੇ। ਜਿਹੜਾ ਵੀ ਫੈਸਲਾ ਹੋਊਗਾ ਉਹ ਸਰਵ ਸਰਵ ਪ੍ਰਮਾਣਿਤ ਹੋਊਗਾ।
ਜੀ ਪਰ ਜੇਕਰ ਗੱਲ ਕਰਦੇ ਹਾਂ ਹੁਣ ਅੰਮ੍ਰਿਤਸਰ ਦੇ ਵਿੱਚ ਜਿਹੜੇ ਕਿ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਸ ਦਾ ਗੁਰਦੁਆਰੇ ਦੇ ਨੇੜੇ ਉਹ ਨਿਕਲ ਰਿਹਾ ਸੀ ਉੱਥੋਂ ਤੇ ਉਹ ਆਵਾਜ਼ਾਂ ਲਗਾ ਰਿਹਾ ਕਿ ਮੈਨੂੰ ਬਚਾ ਲਓ ਤੇ ਮੈਨੂੰ ਬਚਾ ਲਓ, ਤੇ ਉਸਦੇ ਪਰਿਵਾਰ ਨੇ ਵੀ ਬਿਆਨ ਦਿੱਤਾ ਕਿ ਮੈਂ ਸਾਡਾ ਕਿਸੇ ਨਾਲ ਲੜਾਈ ਝਗੜਾ ਨਹੀਂ ਸੀ ਤੇ ਸਾਨੂੰ ਇਨਸਾਫ ਦੇ ਦਵਾਇਆ ਜਾਵੇ। ਜੇਕਰ ਗੱਲ ਕਰੀਏ ਦਿਨ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਜਿਵੇਂ ਕਿ ਅਸਲਾ ਤਾਂ ਬੱਚਿਆਂ ਦੇ ਖਿਡੌਣਾ ਬਣਿਆ ਪਿਆ, ਹਰ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਅਸਲਾ, ਜਿਹੜਾ ਕਿ ਨਾ ਜਾਣੇ ਕਿੱਥੋਂ ਸਾਡੇ ਪੰਜਾਬ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਐਂਟਰ ਹੋ ਰਹੀਆਂ ਨੇ। ਤੇ ਇਹ ਤਾਂ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਦੁਕਾਨ ਦੇ ਉੱਪਰੋਂ ਤੁਸੀਂ ਕੋਈ ਵੀ ਆਸਾਨੀ ਦੇ ਨਾਲ ਚੀਜ਼ ਖਰੀਦ ਲਵੋ ਤੇ ਜੇਕਰ ਤੁਹਾਡੀ ਕਿਸੇ ਨਾਲ ਮਾੜਾ ਮੋਟਾ ਵੀ ਮਨਮਟਾਵ ਹੈ ਤਾਂ ਉਸ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦੇਵੋ। ਪਰ ਜੇ ਦੂਜੇ ਪਾਸੇ ਗੱਲ ਕਰਦੇ ਆ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਇਹਨਾਂ ਜਿਹੜੇ ਇੰਨੇ ਮਾਵਾਂ ਦੇ ਪੁੱਤ ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਉਹਦੇ ਵਾਸਤੇ ਪੰਜਾਬ ਸਰਕਾਰ ਦਾ ਹਜੇ ਤੱਕ ਕੋਈ ਵੱਡਾ ਬਿਆਨ ਜਾਂ ਵੱਡਾ ਉਪਰਾਲਾ ਵੇਖਣ ਨੂੰ ਨਹੀਂ ਮਿਲਿਆ।
ਦੇਖੋ ਜੀ, ਜਿਹੜਾ ਇਹ ਹੈ ਨਾ, ਦੇਖੋ ਜੀ, ਜਿਹੜਾ ਕਈ ਕੀ ਹੈ ਨਾ, ਮੁੰਡਿਆਂ ਦੀ ਆਪਸੀ ਈਗੋ ਹੁੰਦੀ ਹੈ, ਆਪਸੀ ਈਗੋ ਦੇ ਵਿੱਚ ਹੀ ਇੱਕ ਦੂਜੇ ਦੀਆਂ ਮਾਰ ਮਰਾਈਆਂ ਹੋ ਰਹੀਆਂ ਨੇ।
ਹੂੰ
ਪਹਿਲਾਂ ਇੱਥੇ ਸਾਡੇ ਮਾਨਸਾ ਵਾਲੇ ਸਿੱਧੂ ਮੂਸੇ ਵਾਲੇ ਦੇ ਸ਼ਾਇਦ ਮਤਲਬ ਉਹ ਜਿਹੜਾ ਸ਼ੂਟਰ ਸੀ ਉਹਦਾ ਬ੍ਰਦਰ ਸੀ ਇਹ ਜੀ, ਉਸ ਦੀ ਉਸ ਦੀ ਜ਼ਿੰਮੇਵਾਰੀ ਬੰਬੀਹੇ ਗਰੁੱਪ ਵਾਲਿਆਂ ਨੇ ਲੈਤੀ ਹੈ।
ਹਾਂਜੀ ਬਿਲਕੁਲ। ਹੂੰ
ਮਤਲਬ ਇਹ ਆਪ ਜੇ ਆਪਾਂ ਕਹੀਏ ਵੀ ਇਹ ਹਾਲਾਤਾਂ ਨਾਲ ਇਹ ਚੀਜ਼ ਗੱਲ ਜੋੜ ਕੇ ਦੇਖੀ ਜਾ ਵੀ ਇਹ ਤਾਂ ਮਤਲਬ ਇੱਕ ਪਰਸਨਲ ਜਿਹੜੀ ਰੰਜਿਸ਼ ਵਾਲਾ ਮਸਲਾ ਹੋ ਗਿਆ।
ਹੂੰ
ਉਹ ਮੈਂ ਤਾਂ ਇਹ ਗੱਲ ਕਹਿਣਾ ਵੀ ਦੇਖੋ, ਜਿੰਨੇ ਵੀ ਸਿਆਣੇ ਬੰਦੇ ਨੇ ਜਾਂ ਪੰਚਾਇਤਾਂ ਨੇ ਜਾਂ ਜਿੰਨੇ ਵੀ ਮੁੰਡੇ ਇਸ ਰਸਤੇ ਪਏ ਹੋਏ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਮਿਲ ਬੈਠ ਕੇ ਇਹ ਗੱਲ ਨੂੰ ਨਜਿੱਠਣਾ ਚਾਹੀਦਾ। ਪੰਚਾਇਤਾਂ ਨਾਲ ਲੈ ਕੇ ਇਸ ਗੱਲ ਨੂੰ ਜ਼ਿਆਦਾ ਤੂਲ ਦੇ ਕੇ ਨਾ ਮਤਲਬ ਫਿਰ ਇੱਕ ਦੂਜੇ ਨੂੰ ਫਿਰ ਮਾਰ ਮਰਾਈ ਵਧੀ ਜਾਂਦੀ ਹੈ। ਇਹਨੂੰ ਮਿਲ ਬੈਠ ਕੇ ਜੇ ਪੰਚਾਇਤਾਂ ਸਾਥ ਦੇਣ, ਰਿਸ਼ਤੇਦਾਰ ਸਾਥ ਦੇਣ ਤੇ ਨਾਲ ਮਤਲਬ ਜਿਹੜੇ ਪਤਵੰਤੇ ਹੋਰ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੇ ਮੁੰਡਿਆਂ ਦੇ ਆਪਸ ਦੇ ਵਿੱਚ ਸਮਝੌਤੇ ਕਰਵਾਏ ਜਾ ਸਕਦੇ ਨੇ, ਕਿਉਂਕਿ ਨਾ ਤਾਂ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਹੈ ਤੇ ਨਾ ਹੀ ਕੋਈ ਵੱਟ ਦਾ ਰੌਲਾ ਹੁੰਦਾ।
ਹੂੰ
ਥੋੜੇ ਬਹੁਤੇ ਬਾਅਦ ਤੂੰ ਤੂੰ ਮੈਂ ਮੈਂ ਤੋਂ ਹੀ ਗੱਲ ਵਧੀ ਹੁੰਦੀ ਹੈ। ਉਹ ਜੋ ਕੁਛ ਜਿਹੜੀਆਂ ਏਜੰਸੀਆਂ ਨੇ ਜਾਂ ਜਿਹੜੇ ਸ਼ਾਤਰ ਲੋਕ ਨੇ ਉਹਨਾਂ ਦੇ ਪਿੱਛੇ, ਉਹ ਉਹਨਾਂ ਨੂੰ ਮਤਲਬ ਇੰਨੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਸਹਿ ਦੇ ਦਿੰਦੇ ਨੇ, ਜਿਹਦੇ ਕਰਕੇ ਫਿਰ ਉਹ ਉਸ ਤੋਂ ਬਾਅਦ ਇਹੀ ਜਿਹੀ ਘਟਨਾ ਕਰ ਦਿੰਦੇ ਆ। ਘਟਨਾ ਕਰਨ ਤੋਂ ਬਾਅਦ ਉਹਨਾਂ ਨੂੰ ਫਿਰ ਮਤਲਬ ਜਿਹੜਾ ਉਹਨਾਂ ਦਾ ਸਮਾਜ ਹੈ ਉਹ ਬਦਲ ਜਾਂਦਾ। ਉਹਨਾਂ ਨੂੰ ਆਪਣੇ ਇਸ ਸਮਾਜ ਦੇ ਵਿੱਚ ਲਿਆਉਣ ਵਾਸਤੇ ਪੰਚਾਇਤਾਂ ਨੂੰ, ਲੀਡਰਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਤਲਬ ਯਤਨ ਕਰਨੇ ਚਾਹੀਦੇ ਨੇ ਤਾਂ ਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਵਧੀਆ ਤੇ ਸ਼ਾਂਤੀਪੂਰਵਕ ਹੋ ਸਕਣ।
ਜੀ ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਮਾਨਸਾ ਤੋਂ ਡਾਕਟਰ ਰਜਿੰਦਰ ਜੀ, ਜਿਨ੍ਹਾਂ ਨੇ ਕਿ ਅਕਸਰ ਹੀ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਉਹ ਸਾਂਝੇ ਕਰਦੇ ਰਹਿੰਦੇ ਨੇ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਨਿਊਜ਼ ਨੇ ਕਾਫੀ ਵਾਇਰਲ ਹੋ ਰਹੇ ਨੇ ਕਿ ਮਜੀਠੀਆ ਜੀ ਨੂੰ ਚੌਦਾਂ ਦਿਨਾਂ ਦੇ ਵਾਸਤੇ ਨਿਊ ਨਾਭਾ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਧੱਕ ਦਿੱਤਾ ਗਿਆ। ਹੁਣ ਦੇਖੋ ਉਸ ਤੋਂ ਬਾਅਦ ਉੱਨੀ ਜੁਲਾਈ ਨੂੰ ਅਦਾਲਤ ਕੀ ਫੈਸਲਾ ਦਿੰਦੀ ਹੈ, ਜਾਂ ਫਿਰ ਉਹਨਾਂ ਨੂੰ ਅਦਾਲਤ ਦੇ ਤੱਕ ਪਹੁੰਚਦੇ ਪਹੁੰਚਦੇ ਜੇਲ੍ਹ ਦੇ ਵਿੱਚ ਹੀ ਕੋਈ ਹੋਰ ਨਵਾਂ ਪਰਚਾ ਉਹਨਾਂ ਤੇ ਪਾ ਦਿੱਤਾ ਜਾਂਦਾ ਹੈ। ਤੇ ਆਏ ਦਿਨ ਮਜੀਠੀਏ ਦੀਆਂ ਜਿਹੜੀਆਂ ਮੁਸ਼ਕਲਾਂ ਆਏ ਉਹ ਵੱਧਦੀਆਂ ਦਿਖਾਈ ਦੇ ਰਹੀਆਂ ਨੇ, ਪਰ ਉੱਥੇ ਹੀ ਉਹਨਾਂ ਦਾ ਪਰਿਵਾਰ, ਅਕਾਲੀ ਦਲ ਦੇ ਵਰਕਰ ਉਹਨਾਂ ਦੇ ਨਾਲ ਡਟ ਕੇ ਖੜੇ ਹੋਏ ਨੇ ਤੇ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਵੀ ਕਰਦੇ ਨੇ। ਪਰ ਜੇਕਰ ਗੱਲ ਕੀਤੀ ਜਾਵੇ ਵਿਜੀਲੈਂਸ ਦੀ ਤਾਂ ਹੈਰਾਨੀਜਨਕ ਹੈ ਕਿ ਇਸ ਤਰ੍ਹਾਂ ਬਲੈਕ ਸ਼ੀਸ਼ਿਆਂ ਵਾਲੀਆਂ ਕਾਰਾਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ, ਜਿਵੇਂ ਕਿ ਕੋਈ ਬਹੁਤ ਵੱਡਾ ਕ੍ਰਾਈਮ ਕਰਤਾ ਹੋਵੇ ਜਾਂ ਕੋਈ ਬਹੁਤ ਵੱਡਾ ਸਮਗਲਰ ਹੋਵੇ ਜਾਂ ਕੋਈ ਕ੍ਰਿਮੀਨਲ ਹੋਵੇ, ਉਸ ਨੂੰ ਇਸ ਤਰ੍ਹਾਂ ਲਗਾਇਆ ਜਾਂਦਾ ਕਿ ਮਜੀਠੀਏ ਦੀ ਇੱਕ ਝਲਕ ਵੀ ਕਿਸੇ ਨੂੰ ਦੇਖਣ ਦੇ ਲਈ ਹਲੇ ਤੱਕ ਨਹੀਂ ਮਿਲੀ ਹੈਗੀ। ਤੇ ਜਿਹੜੇ ਕਿ ਸ਼ੀਸ਼ੇ ਸੀ ਕਾਰਾਂ ਦੇ, ਜਿਸ ਦੇ ਵਿੱਚ ਉਹ ਕਾਫਲਾ ਜਿਹੜਾ ਕਿ ਮੋਹਾਲੀ ਹਾਈ ਕੋਰਟ ਨੂੰ ਰਵਾਨਾ ਹੋਇਆ ਸੀ, ਉਹ ਪੂਰਾ ਬਲੈਕ ਸ਼ੀਸ਼ਿਆਂ ਵਾਲੀਆਂ ਕਾਰਾਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ ਸੀ। ਪਰ ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ, ਪਰਿਵਾਰ ਦਾ ਕਹਿਣਾ ਹੈ ਕਿ ਜਿੰਨੇ ਕਿ ਇਹਨਾਂ ਨੇ ਸਾਡੇ ਆਮਦਨ ਦੇ ਉੱਪਰ ਆਰੋਪ ਲਗਾਏ ਸੀ, ਉਹਨਾਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਪ੍ਰੂਫ ਉਹਨਾਂ ਦਾ ਸੱਚ ਸਾਬਿਤ ਨਹੀਂ ਹੋਇਆ, ਨਾ ਹੀ ਕੋਈ ਚੀਜ਼ਾਂ ਮਿਲੀਆਂ ਤੇ ਨਾ ਹੀ ਕੋਈ ਪ੍ਰਾਪਰਟੀ ਮਿਲੀ ਹੈ, ਨਾ ਹੀ ਕੋਈ ਮੋਬਾਈਲ ਮਿਲਿਆ, ਨਾ ਹੀ ਕੋਈ ਲੈਪਟਾਪ ਮਿਲਿਆ। ਜੇਕਰ ਥੋੜ੍ਹੇ ਬਹੁਤੇ ਕੋਈ ਲੈਪਟਾਪ ਇੱਕ ਜਾਂ ਦੋ ਮਿਲੇ ਨੇ ਤਾਂ ਉਹ ਸਾਡੇ ਬੱਚਿਆਂ ਦੇ ਨੇ, ਬੱਚਿਆਂ ਦੇ ਮੋਬਾਈਲ ਨੇ, ਬੱਚਿਆਂ ਦੇ ਲੈਪਟਾਪ ਨੇ, ਜੋ ਕਿ ਸਟੱਡੀ ਰਿਲੇਟਡ ਉਹਨਾਂ ਦਾ ਜੋ ਕਿ ਸਮਾਨ ਹੈ ਉਹਨਾਂ ਨੂੰ ਮਿਲਿਆ ਹੈ। ਪਰ ਇੱਥੇ ਹੀ ਜੇ ਗੱਲ ਕਰਦੇ ਹਾਂ, ਮਜੀਠੀਆ ਦਾ ਜਿਹੜਾ ਕੱਦ ਹੈ ਉਹ ਸੀਐਮ ਮਾਨ ਦੇ ਬਰਾਬਰ ਪਹੁੰਚ ਚੁੱਕਿਆ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਦੇ ਵਿੱਚ ਉਹ ਜੇਕਰ ਲੜਦੇ ਨੇ ਤਾਂ ਉਹ ਸੀਐਮ ਮਾਨ ਦੀ ਕੁਰਸੀ ਉੱਪਰ ਬੈਠਣ ਦੇ ਹੱਕਦਾਰ ਹੋ ਸਕਦੇ ਨੇ। ਸੋ ਦੋਸਤੋ, ਇਹ ਸੀ ਅੱਜ ਦੇ ਸ਼ਾਮ ਦੇ ਪ੍ਰੋਗਰਾਮ ਦੀ ਸਾਰੀ ਅਪਡੇਟ ਤੇ ਇਸ ਦੇ ਨਾਲ ਹੀ ਅਸੀਂ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦੇਵੋ ਇਜਾਜ਼ਤ।